ਅੱਜ ਆਪਾਂ ਸਾਰੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਚਰਨ ਸੇਵਕ ਬਾਬਾ ਸੱਚਨ ਸੱਚ ਜੀ, ਦੇਖੋ ਉਹਨਾਂ ਦੀ ਕਮਾਈ, ਉਹਨਾਂ ਦੀ ਸੇਵਾ, ਤੇ ਅੱਜ ਪਿੱਪਲਥੇ ਦੇ ਅੰਦਰ ਜਿਹੜਾ ਬਹੁਤ ਵੱਡਾ ਜੋੜ ਮੇਲਾ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਾਈਵ ਦੱਸਿਆ ਜਾ ਰਿਹਾ ਹੈ। ਆਓ ਬੇਨਤੀ ਕਰਾਂਗਾ, ਉੱਚ ਕੋਟੀ ਦੇ ਜਥੇ ਅੱਜ ਆਪ ਜੀ ਦੇ ਸਾਹਮਣੇ ਆਪ ਨੂੰ ਨਿਹਾਲ ਕਰਨਗੇ। ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਤਿਲੰਗ ਰਾਗ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਆਓ ਬੜੇ ਪਿਆਰ ਨਾਲ ਸਰਵਣ ਕਰੀਏ। ਆਏ ਮਿਲ ਗੁਰ ਸਿੱਖ ਆਏ ਮਿਲ, ਬੂਟੇ ਜੀ ਉਹਨਾਂ ਦਾ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਹਰ ਕੀਆਂ ਕਥਾ ਕਹਾਣੀਆਂ, ਗੁਰਮੀਤ ਸੁਣਾਈਆਂ। ਬਲਹਾਰੀ ਗੁਰ ਆਪਣੇ, ਗੁਰ ਕੋ ਬਲ ਜਾਈਆਂ, ਗੁਰ ਕੋ ਬਲ ਜਾਈਆਂ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਹਰ ਕੇ ਗੁਣ ਹਰ ਪਾਵੰਦੇ, ਸੇ ਗੁਰੂ ਤੇ ਪਾਏ। ਹਰ ਕੇ ਗੁਣ ਹਰ ਪਾਵੰਦੇ, ਸੇ ਗੁਰੂ ਤੇ ਪਾਏ। ਹਰ ਕੇ ਗੁਣ ਹਰ ਪਾਵੰਦੇ, ਸੇ ਗੁਰੂ ਤੇ ਪਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁਮ ਘੁਮ ਜਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁਮ ਘੁਮ ਜਾਏ। ਜਿਨ ਗੁਰ ਕਾ ਭਾਣਾ ਮੰਨਿਆ, ਤਿਨ ਘੁਮ ਘੁਮ ਜਾਏ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ। ਜਿਨ ਸਤਿਗੁਰ ਪਿਆਰਾ ਦੇਖਿਆ, ਤਿਨ ਕੋ ਹਉ ਵਾਰੀ। ਜਿਨ ਗੁਰ ਕੀ ਕੀਤੀ ਚਾਕਰੀ, ਤਿਨ ਸਦ ਬਲਿਹਾਰੀ, ਤਿਨ ਸਦ ਬਲਿਹਾਰੀ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ। ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ
ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਹਰ ਹਰ ਤੇਰਾ ਨਾਮ ਹੈ, ਦੁਖ ਮੇਟਣ ਹਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਗੁਰ ਸੇਵਾ ਤੇ ਪਾਈਐ, ਗੁਰਮੁਖ ਨਿਸਤਾਰਾ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ
ਸਿੱਖ ਆਏ ਮਿਲ।
ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। ਜੋ ਹਰ ਨਾਮ ਧਿਆਏਂਦੇ ਤੇ ਜਨ ਪਰਵਾਨਾ। ਧੰਨ ਗੁਰੂ ਪਾਤਸ਼ਾਹ, ਧੰਨ ਗੁਰੂ ਰਾਮਦਾਸ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਜੋ ਹਰ ਨਾਮ ਧਿਆਏਂਦੇ, ਉਹ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੇ ਨੇ। ਸਤਿਗੁਰੂ ਉਹਨਾਂ ਤੇ ਬਖਸ਼ਿਸ਼ ਕਰਦਾ ਹੈ, ਜਿਸ ਤਰ੍ਹਾਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਬਾਬਾ ਸੱਚਨ ਸੱਚ ਦੇ ਉੱਤੇ ਕੀਤੀ। ਆਓ ਬੇਨਤੀ ਹੈ, ਇਹ ਉਹਨਾਂ ਦੀਆਂ ਕਮਾਈਆਂ ਨੇ, ਇਹ ਜੋੜ ਮੇਲੇ, ਇੰਨਾ ਭਾਰੀ ਇਕੱਠ, ਉੱਚ ਕੋਟੀ ਦੇ ਜਥੇ ਆਉਣੇ ਇਸ ਨਗਰ ਵਿੱਚ। ਆਪ ਨੂੰ ਬੇਨਤੀ ਕਰਾਂਗਾ, ਇਸ ਨਗਰ ਵਿੱਚ ਗਿਆਨੀ ਸੰਤ ਸਿੰਘ ਜੀ ਮਸਕੀਨ ਵੀ ਆਏ ਨੇ, ਧਿਆਨ ਦਿਓ। ਔਰ ਢਾਡੀਆਂ ਦੀ ਜਿਹੜੀ ਮਾਂ ਦਾ ਖਿਤਾਬ ਪ੍ਰਾਪਤ ਹੋਇਆ ਗਿਆਨੀ ਸੋਹਣ ਸਿੰਘ ਜੀ ਸੀਤਲ, ਉਹ ਵੀ ਇਸ ਨਗਰ ਵਿੱਚ ਆਏ ਨੇ। ਇਹ ਵੱਡੇ ਭਾਗ ਨੇ ਸਾਡੇ ਪਿੱਪਲਥੇ ਦੇ ਸਾਧ ਸੰਗਤ। ਔਰ ਗਿਆਨੀ ਦਇਆ ਸਿੰਘ ਦਿਲਬਰ, ਇੱਕ ਢਾਡੀ ਜਥਾ ਹੈ ਮਸ਼ਹੂਰ, ਉਹ ਵੀ ਸਾਡੇ ਨਗਰ ਵਿੱਚ ਆਇਆ। ਆਓ ਵਡਿਆਈਆਂ ਕਰੀਏ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀਆਂ। ਔਰ ਸੰਗਤਾਂ ਦਾ ਜਿਹੜਾ ਪਿਆਰ ਹੈ, ਨੌਜਵਾਨ ਵੀਰਾਂ ਦਾ, ਜਿਸ ਤਰ੍ਹਾਂ ਵੇਖੋ ਭਾਈ ਸਤਨਾਮ ਸਿੰਘ ਜੀ ਸ਼ੇਰੋਂ ਕਾ, ਚਹਿਲ ਪਰਿਵਾਰ, ਥਾਬਲ ਪਰਿਵਾਰ, ਜਿਨ੍ਹਾਂ ਨੇ ਕੱਲ ਵੀ ਗੁਰੂ ਕੀਆਂ ਸੰਗਤਾਂ ਨੂੰ ਠੰਡੀਆਂ ਠੰਡੀਆਂ ਕੁਲਫੀਆਂ ਛਕਾਈਆਂ ਤੇ ਅੱਜ ਵੀ ਉਹਨਾਂ ਨੇ ਪਕੌੜਿਆਂ ਦਾ ਲੰਗਰ, ਕਿਤੇ ਜਲੇਬਾਂ ਦਾ ਲੰਗਰ, ਜੋ ਪ੍ਰਬੰਧਕਾਂ ਵੱਲੋਂ ਪ੍ਰਬੰਧ ਹੈ ਉਹ ਤੇ ਹੈ ਹੀ ਹੈ। ਇਹ ਹੈ ਧੰਨ ਗੁਰੂ ਅਮਰਦਾਸ ਜੀ ਦੀ ਵਡਿਆਈ। ਆਓ ਬੇਨਤੀ ਕਰਾਂਗਾ, ਜਿਹੜਾ ਵੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਜੁੜਿਆ, ਉਹਦੇ ਉੱਤੇ ਬਖਸ਼ਾਂ ਪ੍ਰਾਪਤ ਹੋਈਆਂ ਨੇ। ਆਓ ਅਖੀਰਲੀ ਪੰਕਤੀ ਪਿਆਰ ਨਾਲ ਪੜ੍ਹੀਏ। ਜੋ ਹਰ ਨਾਮ ਧਿਆਏਂਦੇ ਤੇ ਜਨ ਪਰਵਾਨਾ। ਤਿਨ ਵਿਟੋਂ ਨਾਨਕ ਵਾਰਿਆ, ਸਦਾ ਸਦਾ ਕੁਰਬਾਨਾ, ਸਦਾ ਸਦਾ ਕੁਰਬਾਨਾ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ, ਆਏ ਮਿਲ ਗੁਰ
ਸਿੱਖ ਆਏ ਮਿਲ।
ਤੂੰ ਮੇਰੇ ਗੁਰੂ ਕੇ ਪਿਆਰੇ, ਤੂੰ ਮੇਰੇ ਗੁਰੂ ਕੇ ਪਿਆਰੇ। ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ, ਆਏ ਮਿਲ ਗੁਰ ਸਿੱਖ ਆਏ ਮਿਲ। जिनके दिन मनाते हो उनकी बात भी माना करो। ਆਓ, ਇਹ ਸੇਵਾ ਤੇ ਸਿਮਰਨ ਜਿਹੜਾ ਹੈ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਵਿੱਚ ਕੀਤਾ ਤੇ ਸਾਨੂੰ ਹੁਕਮ ਕੀਤਾ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ।
ਸਫਲ ਹੈ।
ਆਪ ਨੂੰ ਬੇਨਤੀ ਕੱਲ ਵੀ ਦਾਸ ਨੇ ਕੀਤੀ ਸੀ ਤੇ ਆਪ ਨੂੰ ਬੇਨਤੀ ਕਰਾਂ, ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦੀ ਸੇਵਾ ਕਰਕੇ ਮਾਣ ਪ੍ਰਾਪਤ ਕੀਤਾ। ਔਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਦੇਖੋ ਕੈਸਾ ਜੀਵਨ ਹੈ, ਮਾਂ ਦਾ ਚਲਾਣਾ, ਬਾਪ ਦਾ ਚਲਾਣਾ। ਲੋਕਾਂ ਨੇ ਯਤੀਮ ਆਖਿਆ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ, ਧਿਆਨ ਦਿਓ, ਉਹਨਾਂ ਨੇ ਇੱਕ ਕਿਤਾਬ ਲਿਖੀ ਏ। ਕਹਿੰਦੇ ਨੇ ਜਿਸ ਮਨੁੱਖ ਨੂੰ ਜਿਹੜਾ ਕਦੇ ਲਾਹੌਰ ਚੂਨਾ ਮੰਡੀ ਤੋਂ ਯਤੀਮ ਹੋ ਕੇ ਨਾਨੀ ਨੇ ਬਾਂਹ ਫੜੀ ਤੇ ਗੁਰੂ ਪਿਆਰਿਓ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਏ, ਸੇਵਾ ਕੀਤੀ। ਤੇ ਸੋਢੀ ਜਦੋਂ ਆਏ ਨਾ ਲਾਹੌਰ ਚੂਨਾ ਮੰਡੀ ਤੋਂ, ਤੇ ਇਹਨਾਂ ਨੇ ਹਰਿਦੁਆਰ ਜਾਣਾ ਸੀ। ਜਦੋਂ ਇਹਨਾਂ ਵੇਖਿਆ ਵੀ ਸਾਡੇ ਨਾਲ ਦਾ ਸਾਡਾ ਭਰਾ ਰਹਿੰਦਾ, ਉਹਨੂੰ ਮਿਲ ਚਲੀਏ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜਿਨ੍ਹਾਂ ਨੇ ਆਪਣੀ ਬੱਚੀ ਦਾ ਨਾਤਾ ਵੀ ਦਿੱਤਾ। ਸਾਧ ਸੰਗਤ, ਸਮਾਂ ਆਇਆ, ਆਪ ਨੂੰ ਬੇਨਤੀ ਕਰਾਂ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ ਵਡਿਆਈਆਂ। ਕਹਿੰਦੇ ਨੇ ਧੰਨ ਗੁਰੂ ਰਾਮਦਾਸ ਜੀ ਤੇ ਕਿਰਪਾ ਕੀਤੀ, ਆਪਣੀ ਧੀ ਦਾ ਨਾਤਾ ਵੀ ਦਿੱਤਾ ਤੇ ਸਮਾਂ ਆਇਆ ਉਸ ਗੁਰਗੱਦੀ ਤੇ ਵੀ ਸੁਭਾਏਮਾਨ ਕੀਤਾ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਪਰ ਪਹਿਲਾਂ ਇਮਤਿਹਾਨ ਲਿਆ।
ਪਰਖ ਕੀਤੀ, ਕਿਉਂਕਿ ਤਖਤ ਇਸ ਸਿੰਘਾਸਨ ਤੇ ਬੈਠਣਾ ਤਖਤ ਲਾਇਕ ਜੋ ਬਹਿ। ਮਹਾਰਾਜ ਕਹਿੰਦੇ ਨੇ ਜਿਹੜਾ ਤਖਤ ਦੇ ਲਾਇਕ ਹੋਵੇ, ਜਿਹੜਾ ਬੈਠਣ ਦੇ ਲਾਇਕ ਹੋਵੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆਪਣੇ ਵੀ ਬੇਟੇ ਨੇ ਭਾਈ ਮੋਹਨ ਜੀ ਤੇ ਭਾਈ ਮੋਹਰੀ ਜੀ। ਤੇ ਵਡਿਆਈ ਕਿਹਨੂੰ ਪ੍ਰਾਪਤ ਹੋਈ? ਧੰਨ ਗੁਰੂ ਬਣਾਉਣ ਵਾਸਤੇ ਕਿਹਾ ਗਿਆ। ਭਾਈ ਰਾਮਾ ਜੀ ਨੇ ਵੀ ਬਣਾਏ, ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਪਾਸ ਹੋ ਗਏ, ਆਪਣੀ ਛਾਤੀ ਨਾਲ ਲਾਇਆ, ਆਪਣੇ ਸਿੰਘਾਸਨ ਤੇ ਬਿਠਾਇਆ ਤੇ ਉੱਥੇ ਗੁਰੂ ਰਾਮਦਾਸ ਜੀ ਨੇ ਇਹ ਬਚਨ ਕੀਤੇ, ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਨੋ ਆਪੇ। ਧਿਆਨ ਦਿਓ, ਮਹਾਰਾਜ ਕਹਿੰਦੇ ਨੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਇਹ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਤੇਰੀਆਂ ਵਡਿਆਈਆਂ ਨੇ, ਜਿਸ ਮਨੁੱਖ ਨੂੰ ਕੋਈ ਪੁੱਛਦਾ ਨਹੀਂ ਸੀ, ਜਿਹਨੂੰ ਦੁਨੀਆ ਦੇ ਲੋਕਾਂ ਨੇ ਯਤੀਮ ਕਿਹਾ, ਇਹ ਤੇਰੇ ਘਰ ਦੀ ਵਡਿਆਈ ਹੈ। ਅੱਜ ਤੂੰ ਉਸ ਇੱਕ ਨਾਲੀ ਦੇ ਕੀੜੇ ਨੂੰ, ਮਹਾਰਾਜ ਨੇ ਆਪਣੇ ਆਪ ਨੂੰ ਵੇਖੋ ਕੀ ਬਚਨ ਵਰਤਿਆ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮੈਨੂੰ ਕੀੜੇ ਨੂੰ ਨਵਾਜ ਕੇ ਇਸ ਤਖਤ ਦੇ ਉੱਤੇ ਸੁਭਾਏਮਾਨ ਕੀਤਾ। ਆਓ ਮੈਂ ਬੇਨਤੀ ਕਰਾਂਗਾ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਘਰ ਵਿੱਚ ਵੇਖੋ ਕਿੰਨੇ ਅਖੰਡ ਪਾਠ ਸਾਹਿਬ, ਤਕਰੀਬਨ 138 ਅਖੰਡ ਪਾਠ ਸਾਹਿਬ ਇੱਥੇ ਆਰੰਭ ਹੋਏ ਤੇ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਕੱਲ ਨੂੰ ਵੀ ਦੀਵਾਨ ਸਜਿਆ ਔਰ ਅੱਜ ਵੀ ਗੁਰੂ ਕੀਆਂ ਸੰਗਤਾਂ ਲਾਹਾ ਪ੍ਰਾਪਤ ਕਰ ਰਹੀਆਂ ਨੇ। ਔਰ ਮੈਂ ਬੇਨਤੀ ਕਰਾਂਗਾ, ਉਹਨਾਂ ਰੂਹਾਂ ਦੇ ਦਰਸ਼ਨ ਹੋ ਰਹੇ ਨੇ ਜਿਹੜੀਆਂ ਬੜੇ ਸਮੇਂ ਬਾਅਦ, ਦੇਖੋ ਪੀਪਲਥੇ ਦਾ ਕੋਈ ਵੀ ਕਿਤੇ ਤੁਰ ਗਿਆ, ਪਰ ਜਦੋਂ ਮੇਲਾ ਹੁੰਦਾ ਉਹ ਜ਼ਰੂਰ ਇੱਥੇ ਆ ਕੇ ਹਾਜ਼ਰੀ ਭਰਦਾ। ਕਿੱਧਰ ਗਿਆ ਉਹ? ਕਿੰਨਾ ਸਮਾਂ ਤੁਸੀਂ ਸਰੋਪਾ ਪਾਤਾ ਹੈ? ਆਓ ਥੋੜਾ ਜਿਹਾ, ਮੈਂ ਨਾ ਜਦੋਂ ਕਿਸੇ ਬੁਲਾਰੇ ਨੂੰ ਕੋਈ ਸਰੋਪਾ ਪਾ ਦੇ ਨਾ, ਖਤਰਾ ਹੋ ਜਾਂਦਾ ਵੀ ਹੁਣ ਛੁੱਟੀ ਕਰੋ। ਇਹਨਾਂ ਨੇ ਸਰੋਪਾ ਦਿੱਤਾ, ਮੈਂ ਕਿਹਾ ਵੀ ਚਲੋ ਸਨਮਾਨ ਬਖਸ਼ਿਆ, ਸਤਿਕਾਰ ਬਖਸ਼ਿਆ, ਥੋੜਾ ਜਿਹਾ ਧਿਆਨ ਦਿਓ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਆਪ ਨੂੰ ਬੇਨਤੀ ਕਰਾਂਗਾ, ਵਿਸਾਖੀ ਦਾ ਦਿਹਾੜਾ ਆ ਰਿਹਾ। ਇਹ ਜਿਹੜੀ ਵਿਸਾਖੀ ਹੈ ਨਾ, ਭਾਈ ਪਾਰੋ ਜੀ, ਧਿਆਨ ਦਿਓ, ਭਾਈ ਬੱਲੂ ਜੀ, ਜਿਨ੍ਹਾਂ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਮਹਾਰਾਜ ਨੂੰ ਬੇਨਤੀ ਕੀਤੀ ਹੈ। ਮੇਲੇ ਐਵੇਂ ਨਹੀਂ ਮਨਾਏ ਜਾਂਦੇ, ਇਹ ਮਹਾਰਾਜ ਨੇ ਆਪ ਮਨਾਏ, ਆਪ ਦਿਨ ਰੱਖਿਆ, ਉਹੀ ਮਰਿਆਦਾ ਗੁਰਦੁਆਰਾ ਪਾਣ ਸਾਹਿਬ ਚੱਲੀ ਆ ਰਹੀ ਹੈ। ਮੈਂ ਬੇਨਤੀ ਕਰਾਂਗਾ, ਭਾਈ ਪਾਰੋ ਜੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿਣਗੇ, ਸੱਚੇ ਪਾਤਸ਼ਾਹ ਰਹਿਮਤ ਕਰੋ, ਕਿਰਪਾ ਕਰੋ, ਕੋਈ ਐਸਾ ਦਿਨ ਮਿੱਥਿਆ ਜਾਏ, ਮੇਲਾ ਮਨਾਇਆ ਜਾਵੇ ਤਾਂ ਕਿ ਸੰਗਤਾਂ ਬਹੁਤ ਭਾਰੀ ਇੱਥੇ ਇਕੱਠ ਹੋਵੇ। ਆਪ ਨੂੰ ਬੇਨਤੀ ਕਰਾਂ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਫਿਰ ਵਿਸਾਖੀ ਵਾਲਾ ਦਿਨ ਜਿਹੜਾ ਮਿੱਥਿਆ, ਇਹ ਜਿਹੜਾ ਵਿਸਾਖੀ ਹੈ ਇਹ ਗੁਰੂ ਅਮਰਦਾਸ ਜੀ ਨੇ ਮਨਾਣੀ ਸ਼ੁਰੂ ਕੀਤੀ। ਭਾਵੇਂ 12 ਮਾਹ ਦੇ ਅੰਦਰ ਗੁਰੂ ਅਰਜਨ ਪਾਤਸ਼ਾਹ ਨੇ ਕਿਰਪਾ ਵੀ ਕੀਤੀ ਹੈ, ਵਿਸਾਖ ਧੀਰਨ ਕਿਉ ਵਾਢੀਆ। ਪਰ ਮੈਂ ਬੇਨਤੀ ਕਰਾਂ, ਵਿਸਾਖੀ ਵਾਲੇ ਦਿਨ ਨੂੰ ਹੀ ਕਲਗੀਆਂ ਵਾਲੇ ਪਾਤਸ਼ਾਹ ਨੇ ਚੁਣ ਕੇ ਇਸ ਖਾਲਸਾ ਪੰਥ ਦੀ ਸਾਜਨਾ ਕੀਤੀ। ਗੱਜ ਕੇ ਆਖੋ ਸਤਿਨਾਮ ਵਾਹਿਗੁਰੂ। ਆਓ ਮੈਂ ਬੇਨਤੀ ਕਰਾਂਗਾ ਆਪ ਜੀ ਦੇ ਚਰਨਾਂ 'ਚ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੋਲ ਨਹੀਂ ਛਕੀ, ਸੱਚ ਕਹਿ ਰਿਹਾ, ਕਿਉਂਕਿ ਗੁਰੂ ਦੇ ਦਰ ਤੇ ਉਹ ਪ੍ਰਵਾਨ ਹੈ ਜਿਹੜਾ ਖੰਡੇ ਬਾਟੇ ਦੀ ਪੋਲ ਛਕਦਾ, ਨਹੀਂ ਤੇ ਅਧੂਰਾ ਹੈ। ਜੇ ਦੁਰਗਾ ਦੱਤ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿ ਸਕਦਾ ਹੈ ਕਿ ਤੁਹਾਡਾ ਗੁਰੂ ਕਿਹੜਾ ਹੈ, ਤੇ ਆਪ ਨੂੰ ਬੇਨਤੀ ਕਰਾਂਗਾ, ਗੁਰੂ ਅਮਰਦਾਸ ਪਾਤਸ਼ਾਹ ਨੇ ਵੀ ਗੁਰੂ ਅੰਗਦ ਪਾਤਸ਼ਾਹ ਦੀ ਸ਼ਰਨ ਵਿੱਚ ਜਾਣਾ ਕੀਤਾ। ਗੱਜ ਕੇ ਆਖੋ ਸਤਿਨਾਮ ਵਾਹਿਗੁਰੂ। ਸਾਧ ਸੰਗਤ, ਬੀਬੀ ਅਮਰੋ ਦੇ ਨਾਲ ਚੌਧਰੀ ਡੱਲਾ ਮਹਾਰਾਜ ਦੀ ਸੇਵਾ ਕਰਦਾ ਹੈ, ਸਾਹਿਬਾਂ ਨੂੰ ਘਰ ਰੱਖਦਾ ਹੈ। ਪਰ ਜਦੋਂ ਵਜੀਦੇ ਨੂੰ ਪਤਾ ਲੱਗਾ, ਉਹਨੇ ਚਿੱਠੀ ਪਾਈ, ਬਹੁਤ ਲੰਬਾ ਇਤਿਹਾਸ ਹੈ, ਪਰ ਉਸ ਵਕਤ ਉਹਨੇ ਦਲੇਰੀ ਵਿਖਾਈ, ਉਹਨੇ ਜਵਾਬ ਦਿੱਤਾ, ਕਹਿਣ ਲੱਗਾ ਜੇ ਗੁਰੂ ਵੱਲ ਮੂੰਹ ਵੀ ਕੀਤਾ ਤੇਰਾ ਮੂੰਹ ਭੰਨ ਦਿਆਂਗਾ। ਕਹਿੰਦੇ ਨੇ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ, ਚੋਜੀ ਪ੍ਰੀਤਮ ਨਾਸਰੋ ਮਨਸੂਰ, ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੋਲ ਸੱਦਿਆ। ਸਤਿਗੁਰ ਜਾਣ ਲੱਗੇ, ਚੌਧਰੀ ਡੱਲਿਆ ਤੂੰ ਬੜੀ ਵੱਡੀ ਦਲੇਰੀ ਵਿਖਾਈ ਏ, ਅਸੀਂ ਤੇਰੇ ਤੇ ਖੁਸ਼ ਹਾਂ, ਕੁਝ ਮੰਗ ਲੈ, ਕਿਉਂਕਿ ਗੁਰੂ ਨਾਨਕ ਦਾ ਬੂਹਾ ਤੇਰੇ ਵਾਸਤੇ ਖੁੱਲ ਚੁੱਕਾ ਹੈ। ਉਸ ਵਕਤ ਚੌਧਰੀ ਡੱਲੇ ਨੇ ਇੱਕੋ ਚੀਜ਼ ਮੰਗੀ, ਕਹਿਣਗਾ ਸੱਚੇ ਪਾਤਸ਼ਾਹ ਜੇ ਮੇਰੀ ਸੇਵਾ ਪ੍ਰਵਾਨ ਹੈ, ਜੇ ਮੇਰੇ ਤੇ ਤੁੱਠੇ ਹੋ ਨਾ, ਸੱਚਖੰਡ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਆਪਣੇ ਚਰਨਾਂ 'ਚ ਦੇ ਦਿਓ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਕੇ ਦੂ ਮਾਨੀ ਮਹਾਮਾਨੋ। ਪਾਤਸ਼ਾਹ ਕਹਿਣਗੇ, ਚੌਧਰੀ ਡੱਲਿਆ, ਦੁਨੀਆ ਦਾ ਕੋਈ ਪਦਾਰਥ ਮੰਗ ਲੈਂਦਾ ਅਸੀਂ ਤੈਨੂੰ ਦੇ ਦਿੰਦੇ, ਪਰ ਅਜੇ ਤੇਰੀ ਤੇ ਸਾਡੀ ਨਹੀਂ ਨੇੜਤਾ ਨਹੀਂ ਹੋਈ। ਮੈਂ ਇੱਕ ਬੇਨਤੀ ਕਰਾਂਗਾ, ਇਸ ਗੱਲ ਨੂੰ ਆਪਾਂ ਪੱਲੇ ਬੰਨੀਏ। ਆਪਾਂ ਕਹਿ ਦਿੰਦੇ ਆ ਮੈਂ ਫਲਾਣੇ ਸੰਤ ਨਾਲ ਜੁੜਿਆ, ਮੈਂ ਅੰਮ੍ਰਿਤ ਵੇਲੇ ਉੱਠਣਾ। ਮੈਂ ਬੇਨਤੀ ਕਰਾਂਗਾ, ਜਿਸ ਦਿਨ ਤੂੰ ਖੰਡੇ ਬਾਟੇ ਦੀ ਪੋਲ ਛਕੀ, ਉਸ ਦਿਨ ਤੂੰ ਗੁਰੂ ਕਾ ਸਿੰਘ ਖਵਾਏਗਾ। ਕਹਿੰਦੇ ਨੇ ਪਾਤਸ਼ਾਹ ਨੇ ਜਵਾਬ ਦਿੱਤਾ, ਦੁਨੀਆ ਦੇ ਪਦਾਰਥ ਮੰਗ, ਤੇਰੀ ਸਾਡੀ ਇੰਨੀ ਨੇੜਤਾ ਨਹੀਂ, ਸਤਿਗੁਰੂ ਕਿੱਦਾਂ ਹੋਵੇਗੀ? ਪਾਤਸ਼ਾਹ ਕਹਿਣਗੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ। ਉਹਨੇ ਗੁਰੂ ਦਾ ਬਚਨ ਮੰਨਿਆ, ਸਾਰੇ ਪਰਿਵਾਰ ਨੇ ਖੰਡੇ ਬਾਟੇ ਦੀ ਪੋਲ ਛਕੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਸਜ ਗਿਆ। ਆਓ ਮੈਂ ਬੇਨਤੀ ਕਰਾਂਗਾ, ਭਾਈ ਗੁਰਦਾਸ ਜੀ ਨੇ ਦੋ ਲਾਈਨਾਂ ਲਿਖੀਆਂ, ਬੜੇ ਪਿਆਰ ਨਾਲ ਆਪਾਂ ਪੜ੍ਹੀਏ ਤੇ ਸਮਾਪਤੀ ਕਰ ਦਈਏ। ਪੀਵੋ ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ,
ਪੀਵੋ ਪੋਹਲ ਖੰਡੇ ਧਾਰ।
ਪੀਵੋ ਪੋਹਲ ਖੰਡੇ ਧਾਰ, ਪੀਵੋ
ਪੋਹਲ ਖੰਡੇ ਧਾਰ।
ਹੋਏ ਜਨਮ ਸੁਹੇਲਾ, ਹੋਏ ਜਨਮ
ਸੁਹੇਲਾ।
ਪੀਵੋ ਪੋਹਲ ਖੰਡੇ ਧਾਰ,
ਪੀਵੋ ਪੋਹਲ ਖੰਡੇ ਧਾਰ।
ਪੀਵੋ ਪੋਹਲ ਖੰਡੇ ਧਾਰ,
ਪੀਵੋ ਪੋਹਲ ਖੰਡੇ ਧਾਰ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ
ਨਿਰੰਕਾਰ ਸਿਧਾਂ ਖੇਲਾ।
ਗੁਰ ਸਿਮਰ ਮਨਾਈ ਖੰਡੇ ਕੀ ਵੇਲਾ।
ਨਾਨਕਾ
ਪੀਵੋ ਪੋਹਲ ਖੰਡੇ ਧਾਰ, ਪੀਵੋ
ਪੋਹਲ ਖੰਡੇ ਧਾਰ।
ਪੀਵੋ ਪੋਹਲ ਖੰਡੇ ਧਾਰ,
ਪੀਵੋ ਪੋਹਲ ਖੰਡੇ ਧਾਰ।
ਹੋਏ ਜਨਮ ਸੁਹੇਲਾ,
ਹੋਏ ਜਨਮ ਸੁਹੇਲਾ।
ਪੀਵੋ ਪੋਹਲ ਖੰਡੇ ਧਾਰ,
ਪੀਵੋ ਪੋਹਲ ਖੰਡੇ ਧਾਰ।
ਪੀਵੋ ਪੋਹਲ ਖੰਡੇ ਧਾਰ,
ਪੋਹਲ ਖੰਡੇ ਧਾਰ।
ਗੁਰ ਸੰਗਤ ਕੀਨੀ ਖਾਲਸਾ ਮਨਮੁਖੀ
ਦੁਹੇਲਾ।
ਗੁਰ ਸੰਗਤ ਕੀਨੀ ਮਨਮੁਖੀ ਵਾਹੋ ਵਾਹੋ ਗੋਬਿੰਦ
ਖਾਲਸਾ ਦੁਹੇਲਾ। ਸਿੰਘ ਆਪੇ ਗੁਰ ਚੇਲਾ।
ਵਾਹੋ ਵਾਹੋ
ਗੋਬਿੰਦ ਸਿੰਘ ਆਪੇ ਗੁਰ ਚੇਲਾ।
ਪੀਵੋ
ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ, ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ, ਪੋਹਲ ਖੰਡੇ ਧਾਰ, ਪੀਵੋ ਪੋਹਲ ਖੰਡੇ ਧਾਰ।
ਪੀਵੋ ਪੀਵੋ
ਵਾਹਿਗੁਰੂ।
ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੋਲ ਛਕਾਈ, ਚੌਧਰੀ ਡੱਲਾ ਸਿੰਘ ਬਣਿਆ। ਜਿਸ ਪਾਤਸ਼ਾਹ ਨੇ ਤੁਹਾਡੇ ਵੱਲ ਬਾਂਹ ਕਰਕੇ ਆਖਿਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਚਾਰ ਚਾਰ ਮੁਏ ਤੋ
ਸੁਤ ਚਾਰ। ਕਿਆ ਹੁਆ, ਜੀਵਤ ਕਈ ਹਜ਼ਾਰ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਕਰੋ
ਆਓ, ਜਿਹੜਾ ਗੁਰੂ ਦਾ ਖਾਲਸਾ ਹੈ, ਸੱਚ ਜਾਣਿਓ, ਜਦੋਂ ਉਹਦੇ ਦਰਸ਼ਨ ਕਰੋ, ਇਹ ਸਮਝਿਆ ਕਰੋ ਸਾਨੂੰ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨ ਹੋਏ। ਗੱਜ ਕੇ ਆਖੋ ਸਤਨਾਮ। ਕਿਉਂਕਿ ਹੋਵੇ ਪੂਰਨ, ਜਿਹੜਾ ਪੂਰਨ ਹੋਵੇ, ਰਹਿਣੀ ਰਹਿ ਸੋਈ ਸਿੱਖ ਮੇਰਾ ਉਹ ਸਾਹਿਬ, ਰਹਿਤ ਬਿਨਾ ਨਾ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ ਖਾਵੇ।
ਮੈਂ ਉਸਕਾ
ਸਮਾਂ ਇੰਨਾ ਹੀ ਇਜਾਜ਼ਤ ਦਿੰਦਾ ਹੈ। ਪ੍ਰਬੰਧਕਾਂ ਦਾ ਧੰਨਵਾਦ, ਗੁਰੂ ਦੀ ਸੰਗਤ ਦਾ ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਹਾਜ਼ਰੀ ਭਰੀ, ਬੁਲਾਓ ਫਤਿਹ, ਸਨਮਾਨ ਕੀਤਾ ਗੁਰੂ ਕੀ ਸੰਗਤਾਂ ਨੇ, ਪ੍ਰਬੰਧਕਾਂ ਨੇ। ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।